ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸਵੇਰ ਦਾ ਟਾਈਮ ਤੇ ਨਹਾ ਧੋ ਕੇ ਆਪਾਂ ਹੋ ਗਏ ਆ ਫ੍ਰੀ। ਅੱਜ ਮੈਂ ਨਾ ਵਾਲ ਧੋਤੇ ਸੀ। ਵੈਸੇ ਵੀ ਦੂਜੇ ਕੁ ਦਿਨ ਮੈਂ ਵਾਲ ਧੋ ਲੈਂਦੀ ਹਾਂ, ਗਰਮੀ ਬਹੁਤ ਜ਼ਿਆਦਾ, ਉਹਦੇ ਨਾਲ ਨਾ ਪਸੀਨਾ ਵਗੈਰਾ ਬਹੁਤ ਜ਼ਿਆਦਾ ਆਉਂਦਾ ਵਾ ਤੇ ਮੈਂ ਵਾਲ ਜਿਹੜੇ ਉਹ ਧੋ ਲੈਂਦੀ ਹੁੰਦੀ ਹਾਂ। ਇੱਥੇ ਮੈਂ ਆਪਣੇ ਬੇਟੇ ਨਾਲ ਖੇਡਦੀ ਪਈ ਸੀ, ਉਹਨੂੰ ਨਾ ਰਾਤ ਦਾ ਟੈਂਪਰੇਚਰ ਜਿਹਾ ਹੋ ਗਿਆ ਵਾ, ਨਾਲੇ ਨਾ ਪੋਟੀਆਂ ਲੱਗ ਗਈਆਂ। ਮੇਰੇ ਖਿਆਲ ਨਾਲ ਨਾ ਦੰਦੀਆਂ ਉਹਨੇ ਰੱਖੀਆਂ ਵਾ, ਦੰਦ ਰੱਖੇ, ਉਹਦੇ ਕਰਕੇ ਨਾ ਪੋਟੀਆਂ ਵਗੈਰਾ ਬਹੁਤ ਕਰਦਾ ਵਾ। ਸ਼ਾਇਦ ਤਦ ਕਰਕੇ ਮਤਲਬ ਪੋਟੀਆਂ ਵਗੈਰਾ ਲੱਗੀਆਂ ਵਾ, ਹੈ ਨਾ। ਤੇ ਇੱਥੇ ਮੈਂ ਦੋਵਾਂ ਬੇਟਿਆਂ ਨੂੰ ਆਪਣਾ ਨਵਾ ਦਿੱਤਾ ਸੀ ਤੇ ਬਸ ਮੈਂ ਉਹਨੂੰ ਖਿਡਾਉਂਦੀ ਪਈ ਸੀ। ਤੇ ਇੱਥੇ ਆਪਾਂ ਲਾਏ ਸੀ, ਸੌਂਗ ਲਾਏ ਸੀ, ਨਾਲ ਨਾਲ ਸੌਂਗ ਚੱਲਦੇ ਪਏ ਸੀ ਤੇ ਨਾਲ ਨਾਲ ਫਿਰ ਆਪਾਂ ਆਪਣਾ ਹੀ ਕੰਮ ਕਰਦੇ ਪਏ ਸੀ। ਤੇ ਇੱਥੇ ਮੈਂ ਨਮਿਸ਼ ਨੂੰ ਕਹਿਣ ਡਈ ਸੀ ਕਿ ਨਾ ਤੂੰ ਨਹਾ ਲਾ ਹੁਣ, ਉਹਨੂੰ ਜਿਹੜਾ ਨਵਾ ਤਾ ਨਿੱਕੇ ਨੂੰ ਪਹਿਲਾਂ, ਫਿਰ ਇਹਦੀ ਵਾਰੀ ਆ।
ਲਓ ਜੀ, ਸਾਰਾ ਕੰਮ ਜਿਹੜਾ ਹੋ ਗਿਆ ਵਾ, ਹੋ ਨਹੀਂ ਗਿਆ, ਮਤਲਬ ਕਰ ਲਿਆ ਸਾਰਾ, ਸਫਾਈਆਂ ਵਗੈਰਾ, ਬਰਤਨ ਵਗੈਰਾ ਹੋ ਗਏ ਆ। ਥੋੜ੍ਹੀ ਥੋੜ੍ਹੀ ਨਾ ਬਾਰਿਸ਼ ਲੱਗ ਗਈ ਹੁਣ, ਨਿੱਕੀ ਨਿੱਕੀ ਬਾਰਿਸ਼, ਉਹਦੇ ਤੇ ਚਲੋ ਕੋਈ ਗੱਲ ਨਹੀਂ, ਹਨਾ। ਕੱਪੜੇ ਸੁੱਕਣੇ ਪਾਏ ਸੀ, ਉਹ ਮੈਂ ਲਾਹ ਲਏ ਕੱਪੜੇ। ਤੇ ਬਾਰਿਸ਼ ਥੋੜ੍ਹੀ ਥੋੜ੍ਹੀ ਜਿਹੜੀ ਨਾ ਉਹ ਚੰਗੀ ਲੱਗਦੀ ਹੈ, ਹਾਂ, ਨਿੱਕੀ ਨਿੱਕੀ ਬਾਰਿਸ਼। ਉਹ ਹਟ ਵੀ ਗਈ ਜੇ। ਹੈਗੀ ਤਰਪਾਲ ਮੈਂ ਨਾ ਇੱਥੇ ਪਾ ਦਿੱਤੀ। ਤੇ ਬਸ ਉਹ ਟਾਈਗਰ ਨੇ ਇੱਕ ਹੋਰ ਬੂਟਾ ਖਰਾਬ ਕਰ ਦਿੱਤਾ ਐਲੋਵੇਰਾ ਦਾ। ਬੜੀ ਸੋਹਣੀ ਐਲੋਵੇਰਾ ਹੋਈ ਸੀ, ਇਹਨੇ ਨਾ ਖਰਾਬ ਹੀ ਕਰ ਦਿੱਤੀ ਆ। ਤੇ ਟਾਈਮ ਹੋਇਆ 10:30, 10:45 ਦਾ। ਤੇ ਨਮਿਸ਼ ਵੀ ਉੱਠ ਗਿਆ ਵਾ ਨਾ, ਹੁਣ ਲੇਟ ਵੀ ਉੱਠ ਜਾਣ, ਕੋਈ ਗੱਲ ਨਹੀਂ। ਤੇ ਹੁਣ ਬਰੱਸ਼ ਕਰਕੇ ਲੂਗਾ, ਫਿਰ ਨਾਸ਼ਤਾ ਦਊਂਗੀ ਇਹਨੂੰ। ਆਪਾਂ ਤੇ ਨਾਸ਼ਤਾ ਕਰ ਲਿਆ ਅੱਜ ਬੜੇ ਚਿਰਾਂ ਬਾਅਦ। ਬਣਾਈ ਆਪਾਂ ਮਾਂਹ ਛੋਲਿਆਂ ਦੀ ਦਾਲ ਤੇ ਉਹਦੇ ਨਾਲ ਤੁਹਾਨੂੰ ਪਤਾ ਦਹੀਂ ਜ਼ਿਆਦਾ ਵਧੀਆ ਲੱਗਦਾ ਹੁੰਦਾ ਨਾ। ਕਿੱਥੇ ਬਰੱਸ਼ ਤੁਹਾਡਾ? ਬਰੱਸ਼ ਕਿੱਥੇ ਆ? ਦਿੰਨੀ ਮੈਂ। ਟਾਈਮ ਨਾਲ ਕੰਮ ਹੋ ਜੇ ਨਾ ਤੇ ਸਾਰਾ ਦਿਨ ਬੰਦਾ ਵਿਹਲਾ ਹੀ ਰਹਿੰਦਾ ਹਨਾ, ਕੋਈ ਇੰਨਾ ਜ਼ਿਆਦਾ ਫਿਰ ਹੁੰਦਾ ਨਹੀਂ ਕੰਮ ਦਾ ਗਾੜ, ਨਹੀਂ ਤੇ ਕੰਮ ਵੱਲ ਹੀ ਧਿਆਨ ਲੱਗਾ ਰਹਿੰਦਾ ਵਾ ਕਿ ਕੰਮ ਹੋਇਆ ਨਹੀਂ ਅਜੇ, ਹੋਇਆ ਨਹੀਂ ਅਜੇ। ਲੈ ਮੈਂ ਧੋ ਦਾਂ, ਪਰਾਂ ਕਰੋ। ਤੇ ਆਪਾਂ ਲਾਏ ਸੀ ਸ਼ਬਦ, ਤੇ ਆਪਾਂ ਸ਼ਬਦ ਤੇ ਨੱਚਣ ਡੇ। ਮੈਂ ਗੰਨੂ ਨੂੰ ਨੱਚ ਕੇ ਦੱਸਣ ਡਈ, ਉਹ ਨਾ ਚੁੱਪ ਨਹੀਂ ਕਰਦਾ ਪਿਆ। ਤੇ ਆਪਾਂ ਦੋਵੇਂ ਏਦਾਂ ਕਰਦੇ ਹੁੰਦੇ ਕਿ ਮੈਂ ਤੇ ਨਮਿਸ਼ ਅੱਗੇ ਆਪਾਂ ਨਾ ਏਦਾਂ ਭੰਗੜਾ ਪਾਉਂਦੇ ਆ ਤੇ ਫਿਰ ਉਹ ਚੁੱਪ ਕਰ ਜਾਂਦਾ ਵੇਖ ਕੇ, ਤਦ ਕਰਕੇ।
ਤੇ ਆਪਾਂ ਕੀਤਾ ਵਾ ਯੋਗਾ ਸ਼ੁਰੂ ਕੀਤਾ ਮੈਂ, ਐਕਸਰਸਾਈਜ਼। ਮੈਂ ਪਹਿਲੇ ਵੀ ਐਕਸਰਸਾਈਜ਼ ਸ਼ੁਰੂ ਕੀਤੀ ਸੀ ਜਦੋਂ ਮੈਂ ਪਹਿਲੇ ਬੇਟੇ ਤੋਂ ਬਾਅਦ ਵਿੱਚ, ਉਦੋਂ ਤਾਂ ਮੈਂ 4-5 ਮਹੀਨੇ ਬਾਅਦ ਕਰ ਲਈ। ਹੁਣ ਮੈਂ 6 ਮਹੀਨੇ ਹੋ ਗਏ ਆ, 6 ਮਹੀਨੇ ਬਾਅਦ ਮੈਂ ਐਕਸਰਸਾਈਜ਼ ਸ਼ੁਰੂ ਕੀਤੀ। ਮੈਂ ਕਿਹਾ ਥੋੜ੍ਹਾ ਸਰੀਰ ਨੂੰ ਫਿੱਟ ਕਰ ਲਈਏ, ਹੈ ਨਾ, ਵੇਟ ਜਿਹੜਾ ਉਹ ਜ਼ਿਆਦਾ ਹੋ ਗਿਆ ਵਾ ਤੇ ਸਲਿਮ ਟ੍ਰਿਮ ਹੀ ਬੰਦਾ ਚੰਗਾ ਲੱਗਦਾ ਵੈਸੇ ਤਾਂ, ਹੈ ਨਾ। ਤੇ ਜੇ ਸਲਿਮ ਵੀ ਹੋਵੇ ਤੇ ਐਕਸਰਸਾਈਜ਼ ਯੋਗਾ ਜਿਹੜਾ ਉਹ ਤੇ ਮਸਟ ਵਾ, ਮਤਲਬ ਕਰਨਾ ਹੀ ਚਾਹੀਦਾ, ਸਭ ਨੂੰ ਕਰਨਾ ਚਾਹੀਦਾ ਨਾ। ਆਪਣੇ ਸਰੀਰ ਨਾਲ ਪਿਆਰ ਕਰਨਾ ਚਾਹੀਦਾ ਵਾ, ਆਪਣੇ ਆਪ ਨਾਲ ਪਿਆਰ ਕਰਨਾ ਚਾਹੀਦਾ ਵਾ। ਤੇ ਆਪਣਾ ਵੀ ਧਿਆਨ ਰੱਖੋ, ਆਪਣੇ ਜਿਹੜੇ ਨਾਲ ਤੁਹਾਡੇ ਪਾਰਟਨਰ ਉਹਨਾਂ ਦਾ ਵੀ ਧਿਆਨ ਰੱਖੋ, ਹੈ ਨਾ। ਤੇ ਇੱਦਾਂ ਰਲ ਮਿਲ ਕੇ ਜ਼ਿੰਦਗੀ ਜਿਹੜੀ ਉਹ ਲੰਘ ਜਾਂਦੀ ਆ। ਤੇ ਇੱਥੇ ਲਾਇਆ ਨਮਿਸ਼ ਨੇ ਕਾਰਟੂਨ। ਨਮਿਸ਼ ਮੈਂ ਨਾਸ਼ਤਾ ਦੇ ਲੈਂਦੀ ਹੁਣ। ਤੇ ਹੋ ਗਿਆ, ਬਰੱਸ਼ ਹੋ ਗਿਆ, ਮੂੰਹ ਧੋਵੋ। ਨਮਿਸ਼ ਦੇ ਲਾ ਲੈਂਦੀ ਮੈਂ, ਤੇਲ ਲਾ ਦਿੰਦੀ ਹਾਂ। ਇਹ ਨਾ ਜਦੋਂ ਦਾ ਆ ਕੀਤਾ ਨਾ, ਉਸਤਰਾ ਜਿਹਾ ਲਵਾਇਆ, ਵਾਲ ਵਧੀਆ ਹੋ ਗਏ ਇਹਦੇ। ਨਹੀਂ ਤੇ ਆਹ ਵਾਲੀਆਂ ਚੀਜ਼ਾਂ ਜਿਹੜੀਆਂ ਸੀ ਨਾ ਇਹਦੀਆਂ, ਇਹ ਖਾਲੀ ਹੁੰਦੀਆਂ ਪਈਆਂ, ਜਿੱਦਾਂ ਆਹ ਸਾਈਡਾਂ ਹੁੰਦੀਆਂ ਨਾ ਉਹ ਵਾਲੀਆਂ। ਤੇ ਮੈਂ ਕਿਹਾ ਚੱਲ ਹੁਣ ਨਾ ਥੱਲੇ ਨੂੰ ਵਾਲ ਕਰਦੇ ਆ, ਤੇ ਵਾਲ ਵੈਸੇ ਵੀ ਕਾਲੇ ਕਾਲੇ ਜਿਹੇ ਸੋਹਣੇ ਲੱਗਦੇ ਆ। ਕੇਅਰ ਤੇ ਚਲੋ ਵੀ ਹੈ ਨਾ ਸਾਰੇ ਬੱਚਿਆਂ ਦੀ ਕਰਨੀ ਚਾਹੀਦੀ ਆ ਤੇ ਕਰਨੀ ਪੈਂਦੀ ਆ ਮਾਵਾਂ ਨੂੰ, ਭਾਵੇਂ ਇੱਕ ਬੱਚਾ, ਭਾਵੇਂ ਦੋ ਤੇ ਭਾਵੇਂ ਤਿੰਨ, ਹੈ ਨਾ। ਸਾਰੇ ਬੱਚਿਆਂ ਦੀ ਬਰਾਬਰ ਕੇਅਰ ਹੋਏ, ਫੇਰ ਹੀ ਮਜ਼ਾ ਆਉਂਦਾ, ਹੈ ਨਾ। ਮੇਰਾ ਪੋਲਾ। ਚਲੋ ਜੀ, ਨਹਾ ਲਿਆ ਨਮਿਸ਼ ਨੇ। ਇਹਨੂੰ ਹੁਣ ਮੈਂ ਨਾਸ਼ਤਾ ਦਿੰਨੀ ਆ। ਨਮਿਸ਼ ਨੂੰ ਦੇ ਦਿੰਨੇ ਆ ਨਾਸ਼ਤਾ। ਆ ਲਓ ਉਠੋ। ਦਾਲ ਬਣਾਈ ਸੀ ਅੱਜ। ਨਮਿਸ਼ ਜਿਹੜਾ ਦਹੀਂ ਨਹੀਂ ਖਾਂਦਾ ਹੈਗਾ, ਬਾਕੀ ਸਾਰੇ ਦਹੀਂ ਖਾ ਲੈਂਦੇ, ਇਹ ਨਹੀਂ ਦਹੀਂ ਸਿਰਫ ਖਾਂਦਾ ਹੈਗਾ। ਇਹਨੂੰ ਮੈਂ ਦਾਲ ਨਾਲ ਪਰੌਂਠੀ ਦੇ ਦਿੱਤੀ ਆ। ਆਹ, ਦਾਲ ਨਾਲ ਪਰੌਂਠੀ ਦੇ ਦਿੱਤੀ ਆ ਤੇ ਖਾ ਲੇਗਾ ਹੁਣ। ਫਿਰ ਆਪਣਾ ਥੋੜ੍ਹਾ ਜਿਹਾ ਮੇਕਓਵਰ ਕਰ ਲੈਂਦੇ ਆ ਨਾ। ਸਵੇਰ ਦਾ ਮੈਂ ਸਿਰ ਧੋਤਾ, ਮਤਲਬ ਇੱਦਾਂ ਹੀ ਬੰਨ੍ਹਿਆ ਹੋਇਆ ਵਾ। ਮੇਰਾ ਨਾ ਬੇਟਾ ਵਾਲ ਬੜੇ ਖਿੱਚਦਾ ਵਾ, ਉਹਦੇ ਕਰਕੇ ਨਾ ਮੈਨੂੰ ਫਿਰ ਬੰਨ੍ਹਣੇ ਪੈਂਦੇ ਆ। ਇੱਕ ਉਹਨੂੰ ਨਵ੍ਹਾਇਆ ਵਾ ਤੇ ਮੈਂ ਕਿਹਾ ਵਾਲ ਚਲੋ ਬੰਨ੍ਹ ਲੈਂਦੇ, ਫਿਰ ਗਿੱਲੇ ਹੋ ਜਾਣੇ ਆ। ਲਿਪਸਟਿਕ ਮਾੜੀ ਜਿਹੀ ਲਾ ਲੈਂਦੇ ਆ। ਇਹ ਲਿਪਸਟਿਕ ਨਾ ਸਾਰਾ ਦਿਨ ਤਾਂ ਸਟੇ ਰਹਿੰਦੀ ਇੱਦਾਂ ਹੀ। ਆਪਣੇ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ, ਹੈ ਨਾ। ਮਾਂ ਦਾ ਤੇ ਫਰਜ਼ ਨਿਭਾਉਂਦੇ ਰਹਿਣਾ ਵਾ, ਵਾਈਫ ਦਾ ਵੀ ਨਿਭਾਉਂਦੇ ਰਹਿਣਾ ਵਾ, ਇੱਕ ਨੂੰਹ ਦਾ ਵੀ ਨਿਭਾਉਂਦੇ ਰਹਿਣਾ ਵਾ। ਆਪਣੇ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਬਣਦਾ, ਹੈ ਨਾ। ਥੋੜ੍ਹਾ ਜਿਹਾ ਤਿਆਰ ਹੋਣ ਨਾਲ ਕੀ ਫਰਕ ਪੈਂਦਾ ਨਾ।
ਮੈਂ ਕਿਹਾ ਬਾਲ ਸੁੱਕਦੇ ਆ ਨਾ, ਫੇਰ ਹੀ ਇਹਨਾਂ ਦਾ ਕਰਨੀ ਕੁਛ। ਇੱਕ ਤੇ ਨਾ ਪਸੀਨਾ ਬਹੁਤ ਆਉਂਦਾ ਵਾ, ਜਿੰਨਾ ਚਿਰ ਏਸੀ ਨਾ ਲਾਓ ਨਾ, ਪਸੀਨਾ ਹੀ ਨਹੀਂ ਸੁੱਕਦਾ, ਪਤਾ ਨਹੀਂ ਕੀ ਗੱਲ ਆ। ਪਹਿਲਾਂ ਵੀ ਜ਼ਮਾਨਾ ਸੀ, ਮਤਲਬ ਏਸੀ ਨਹੀਂ ਹੁੰਦੇ ਹਨਾ, ਤੇ ਫਿਰ ਵੀ ਆਪਾਂ ਮਤਲਬ ਰਹਿੰਦੇ ਸੀ, ਏਦਾਂ ਹੀ ਪਸੀਨਾ ਆਉਂਦਾ ਸੀ ਸਾਰਾ ਕੁਛ। ਹੁਣ ਤੇ ਟੋਲਰੇਟ ਹੀ ਨਹੀਂ ਹੁੰਦਾ, ਮਤਲਬ ਪਸੀਨਾ ਆ ਜੇ ਤੇ ਆਪਾਂ ਖਿਝ ਜਾਂਦੇ ਆ, ਹਾਏ ਪਸੀਨਾ ਆ ਗਿਆ, ਏਦਾਂ ਹੋ ਗਿਆ, ਓਦਾਂ ਹੋ ਗਿਆ ਨਾ। ਬਾਰਿਸ਼ ਨਿੱਕੀ ਨਿੱਕੀ ਪੈਂਦੀ ਪਈ ਆ, ਵੇਖੋ ਨਿੱਕੀ ਨਿੱਕੀ ਬਾਰਿਸ਼ ਨਾ ਹਟਦੀ ਨਹੀਂ ਪਈ ਹੈਗੀ, ਪਈ ਜਾਂਦੀ ਬਾਰਿਸ਼। ਜੀ ਆ ਗਏ ਆਪਾਂ ਰਸੋਈ 'ਚ। ਨਮਿਸ਼ ਨੂੰ ਕੁਛ ਬਣਾ ਲੈਂਦੀ ਹਾਂ, ਨਾਲੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮੈਂ ਗਰਮ ਪਾਣੀ ਜਿਹੜਾ ਉਹ ਜ਼ਿਆਦਾ ਪੀਂਦੀ ਹਾਂ ਨਾ, ਤੇ ਮੈਂ ਆਪਣੇ ਵਾਸਤੇ ਗਰਮ ਪਾਣੀ ਕਰ ਲਿਆ ਕਿਉਂਕਿ ਮੇਰੇ ਐਕਸਰਸਾਈਜ਼ ਦਾ ਟਾਈਮ ਹੋ ਗਿਆ। ਚਾਹ ਨਾ ਤੁਹਾਨੂੰ ਜਿੱਦਾਂ ਤੁਸੀਂ ਦੋ ਟਾਈਮ ਜਾਂ ਤਿੰਨ ਟਾਈਮ ਪੀਂਦੇ ਜੇ ਨਾ, ਤੁਸੀਂ ਇੱਕ ਟਾਈਮ ਪੀ ਸਕਦੇ ਜੇ ਚਾਹ। ਫਿਰ ਵੈਸੇ ਵੀ ਦਿਲ ਨਹੀਂ ਕਰਦਾ ਮੁੜ ਕੇ ਪੀਣ ਨੂੰ, ਜਦੋਂ ਆਪਾਂ ਹੋ ਜੇ ਨਾ ਸਾਨੂੰ ਕਿ ਆਪਾਂ ਛੱਡ ਦੇਣੀ ਆ ਨਾ, ਫਿਰ ਦਿਲ ਨਹੀਂ ਕਰਦਾ ਕਿ ਆਪਾਂ ਚਾਹ ਪੀਏ। ਤੇ ਇੱਥੇ ਰੱਖ ਦਿੰਦੇ ਆ ਮੈਗੀ ਥੋੜ੍ਹੀ ਜਿਹੀ। ਅੱਜ ਸਾਰਾ ਕੰਮ ਆਪਾਂ ਆਪ ਹੀ ਕੀਤਾ ਤੇ ਬਰਤਨ ਵਗੈਰਾ ਵੀ ਸਾਰੇ ਆਪ ਹੀ ਕੀਤੇ ਅੱਜ। ਮੇਰਾ ਨਾ ਅੰਗੂਠਾ ਜਿਹੜਾ ਨਾ ਆਹ ਵਾਲਾ, ਇਹ ਨਾ ਪਤਾ ਨਹੀਂ ਕਿਉਂ ਆਹ ਜੋੜ ਬਹੁਤ ਜ਼ਿਆਦਾ ਪੀੜ ਕਰਦਾ, ਬਹੁਤ ਜ਼ਿਆਦਾ। ਕੋਈ ਚੀਜ਼ ਨਹੀਂ ਚੁੱਕੀ ਜਾਂਦੀ ਹੈਗੀ ਤੇ ਫਿਰ ਵੀ ਕਰੀ ਫਿਰਦੀ ਕੰਮ ਮੈਂ। ਆਹ ਇੱਦਾਂ ਵੀ ਨਹੀਂ ਹੁੰਦਾ ਹੈਗਾ ਨਾ, ਬਹੁਤ ਜ਼ਿਆਦਾ ਇਹਦੇ ਨਾਲ ਸਾਰੇ ਹੱਥ ਨੂੰ ਪੀੜ ਹੋਣ ਲੱਗ ਜਾਂਦੀ ਆ। ਪਾਣੀ ਗਰਮ ਓਨਾ ਕੁ ਪੀਣਾ ਜਿੰਨਾ ਕੁ ਤੁਹਾਡੇ ਕੋਲ ਪੀਤਾ ਜਾਂਦਾ। ਜਿੱਦਾਂ ਚਾਹ ਵੀ ਤੇ ਪੀਂਦੇ ਆ ਨਾ ਆਪਾਂ ਗਰਮ ਗਰਮ, ਉੱਦਾਂ ਹੀ ਆਪਾਂ ਇਹ ਵੀ ਪੀ ਸਕਦੇ ਹਾਂ ਨਾ। ਪਾਣੀ ਤੇ ਸਾਡੇ ਵਾਸਤੇ ਵਰਦਾਨ ਵਾ। ਚਾਹ ਤੇ ਸਾਨੂੰ ਕੋਈ ਫਾਇਦਾ ਨਹੀਂ ਦਿੰਦੀ ਹੈਗੀ, ਬਟ ਪਾਣੀ ਜਿਹੜਾ ਉਹ ਤੁਹਾਨੂੰ ਫਾਇਦਾ ਦੇ ਜਾਂਦਾ ਹੈ ਨਾ।
ਲਓ ਜੀ, ਐਕਸਰਸਾਈਜ਼ ਮੈਂ ਕਰ ਲਈ ਆ। ਨਮਿਸ਼ ਵੇਖਦਾ ਪਿਆ ਟੀਵੀ ਤੇ ਮੈਂ ਨਾ ਏਦਾਂ ਕੀਤੀ ਆ, ਮੀਡੀਆ ਤੇ ਗੁੱਤ ਕਰ ਲਈ, ਕਿਉਂਕਿ ਨਾ ਐਕਸਰਸਾਈਜ਼ ਕਰਨ ਲੱਗੇ ਵਾਲ ਬੜੇ ਫਿਰ ਖਿੱਲਰਦੇ ਇੱਧਰ ਉੱਧਰ, ਹਨਾ, ਗੰਦੇ ਹੋ ਜਾਂਦੇ। ਇਸ ਕਰਕੇ ਮੈਂ ਨਾ ਚੰਗੀ ਤਰ੍ਹਾਂ ਟਾਈ ਕਰ ਲਿਆ। ਐਕਸਰਸਾਈਜ਼ ਕਰਨ ਤੋਂ ਬਾਅਦ ਹੁਣ ਮੈਂ ਪੀਊਂਗੀ ਗਰਮ ਪਾਣੀ ਤੇ ਗਰਮ ਪਾਣੀ ਪੀਨੇ ਆ। ਕੱਪੜੇ ਜਿਹੜੇ ਧੋਤੇ ਆ, ਥੋੜੇ ਜਿਹੇ ਉੱਪਰ ਪਾ ਦਿੱਤੇ ਆ। ਵਿਹੜਾ ਸਾਰਾ ਗਿੱਲਾ ਹੋ ਗਿਆ, ਕਿਉਂਕਿ ਇਹਦੇ ਵਿੱਚ ਸੁੱਕਦੇ ਆ ਨਾ ਤੇ ਫਿਰ ਪਾਣੀ ਸਾਰੇ ਵਿਹੜੇ 'ਚ ਆਉਂਦਾ ਪਾਣੀ। ਚਲੋ, ਪਾਣੀ ਮੈਂ ਗਰਮ ਕਰ ਲਿਆ ਆਪਣਾ, ਪਹਿਲੇ ਵੀ ਮੈਂ ਪੀ ਲਿਆ ਸੀ, ਹੁਣ ਫੇਰ ਮੈਂ ਪੀਊਂਗੀ ਪਾਣੀ। ਇਹਦੇ ਵਿੱਚ ਮੈਂ ਨਾ ਠੰਡਾ ਥੋੜਾ ਜਿਹਾ ਮਿਕਸ ਕਰ ਲੈਂਦੀ ਹੁੰਦੀ ਆ। ਜਿੰਨਾ ਕੁ ਮੇਰੇ ਕੋਲ ਪੀਤਾ ਜਾਵੇ ਨਾ ਗਰਮ, ਓਨਾ ਕੁ ਮੈਂ ਗਰਮ ਰੱਖਦੀ ਆ। ਓਕੇ। ਤੇ ਹੁਣ ਤੱਕ ਜਿਹੜਾ ਮੈਂ 2 ਲੀਟਰ ਜਿਹੜਾ ਪਾਣੀ ਪੀ ਲਿਆ ਵਾ, 2 ਤੋਂ ਇੱਕ ਗਲਾਸ ਉੱਪਰ ਪੀ ਲਿਆ ਵਾ। ਤੇ ਮਤਲਬ ਰਾਤ ਤੱਕ ਮੈਂ 3 ਲੀਟਰ ਜਾਂ 3 ਲੀਟਰ ਤੋਂ ਉੱਪਰ ਵੀ ਹੋ ਜਾਂਦਾ ਮੇਰਾ, ਮੈਂ ਪੀ ਲੈਂਦੀ ਆ। ਪਾਣੀ ਜਿਹੜਾ ਜ਼ਿਆਦਾ ਪੀਣਾ ਚਾਹੀਦਾ, ਕਿਉਂਕਿ ਇਹਨਾਂ ਨਾ ਬਾਡੀ ਹਾਈਡਰੇਟ ਰਹੇ। ਜੀ ਬਾਰਿਸ਼ ਆ ਗਈ, ਫੇਰ ਕੱਪੜੇ ਲਾਹੁਣੇ ਪੈ ਗਏ। ਤੇ ਇਹ ਸੋਫਿਆਂ ਦੇ ਤੇ ਸੁੱਕ ਹੀ ਗਏ ਆ, ਸੋਫਿਆਂ ਦੇ ਸੁੱਕ ਗਏ। ਬਾਕੀ ਜਿਹੜੇ ਆ ਨਾ ਉਹ ਗਿੱਲੇ, ਉਹ ਜਿਹੜੇ ਥੱਲੇ ਪਾ ਲਏ ਆ। ਤੇ ਸੋਫਿਆਂ ਦਾ ਹੁਣ ਮੈਂ ਸਵੇਰੇ ਰੱਖੂੰਗੀ, ਇਹਨਾਂ ਨੂੰ ਵਿਛਾਊਂਗੀ, ਇਸ ਵੇਲੇ ਨਹੀਂ ਮੈਂ ਵਿਛਾਉਣਾ ਹੈਗਾ। ਥੋੜਾ ਬੈੱਡ ਵੀ ਸਹੀ ਕਰ ਲੈਂਦੇ ਆ। ਇੱਕ ਵਾਰੀ ਚਾਦਰ ਵਿਛਾਈ ਹੋਵੇ ਨਾ, ਬਾਰ-ਬਾਰ ਉਹਨੂੰ ਕਰਨ ਦੀ ਲੋੜ ਨਹੀਂ ਪੈਂਦੀ, ਹਨਾ, ਚੰਗੀ ਤਰ੍ਹਾਂ ਇੱਕ ਵਾਰੀ ਵਿਛਾਈ ਹੋਵੇ। ਮੈਂ ਸਵੇਰੇ ਸੋਫਿਆਂ ਦੇ ਕਵਰ ਜਿਹੜੇ ਉਹ ਮੈਂ ਸਵੇਰੇ ਵਿਛਾਊਂਗੀ, ਇਸ ਵੇਲੇ ਨਹੀਂ ਮੈਂ ਵਿਛਾਉਣੇ ਹੁਣ, ਕਿਉਂਕਿ ਸ਼ਾਮ ਤੇ ਹੋ ਹੀ ਗਈ ਆ। ਤੇ ਇਸ ਵੇਲੇ ਵਿਛਾਊਂਗੀ ਤੇ ਫਿਰ ਹਨਾ ਬੱਚਿਆਂ ਨੂੰ ਫਿਰ ਇਕੱਠੇ ਕਰ ਦੇਣੇ। ਉਹ ਟੀਵੀ ਵੇਖਦਾ ਨਾ ਸੋਫੇ ਚੜ੍ਹ ਕੇ, ਤੇ ਉਹਨੇ ਫਿਰ ਇਕੱਠਾ ਕਰ ਦੇਣਾ। ਤੇ ਬਾਰਿਸ਼ ਨਿੱਕੀ ਨਿੱਕੀ ਫੇਰ ਆ ਗਈ, ਛੋਟੀ ਛੋਟੀ ਬਾਰਿਸ਼ ਲੱਗੀ ਹੋਈ ਫੇਰ। ਮੈਂ ਬੜੇ ਚਿਰਾਂ ਬਾਅਦ ਇਦਾਂ ਮੀਡੀਆ ਕਰਕੇ ਨਾ, ਇਦਾਂ ਵਿਚਕਾਰੋਂ ਸ਼ੀਸ਼ ਕੱਢਿਆ। ਜੇ ਚੰਗਾ ਲੱਗੂ ਤੇ ਮੈਂ ਦੁਬਾਰਾ ਜਿਹੜਾ ਇਦਾਂ ਹੀ ਕਰੂੰਗੀ ਹੁਣ, ਹਨਾ। ਇੱਥੇ ਸਾਰੇ ਕੱਪੜੇ ਅੰਦਰੇ ਪਾਉਣੇ ਪੈਂਦੇ ਆ, ਮੀਂਹ ਨਾਲ ਨਾ ਇੰਨੀ ਗੜਬੜ ਹੋ ਜਾਂਦੀ ਹੈ, ਸਾਰੇ ਕੱਪੜੇ ਲਾਹੁਣੇ ਪੈ ਜਾਂਦੇ ਆ ਤੇ ਇੱਥੇ ਹੀ ਪਾਉਣੇ ਪੈ ਜਾਂਦੇ ਫਿਰ। ਜੇ ਮੈਂ ਆਪਾਂ ਕਰ ਲਿਆ ਜਿੱਦਾਂ ਕਿ ਮੈਂ ਹਨਾ ਟਾਈਮ ਨਾਲ ਆਪਾਂ ਕਰ ਲੈਂਦੇ ਆ, ਤੇ ਇਹ ਆ ਕਿ ਰਾਤ ਨੂੰ ਕੋਈ ਦਿੱਕਤ ਨਹੀਂ ਹੁੰਦੀ, ਫਿਰ ਆਪਾਂ ਦੁੱਧ ਦੱਧ ਪੀ ਲੈਂਦੇ ਆ ਤੇ ਫਿਰ ਠੀਕ ਰਹਿੰਦਾ ਵਾ। ਨਹੀਂ ਤੇ ਇਦਾਂ ਨਾ ਫਿਰ ਡਿੱਕ ਜਿਹੀ ਲੱਗੀ ਰਹਿੰਦੀ ਹੈ, ਲੇਟ ਖਾਣਾ ਆਪਾਂ ਖਾ ਨਹੀਂ ਸਕਦੇ ਹੈਗੇ।
ਚਲੋ ਜੀ, ਇੱਥੇ ਵਲੌਗ ਦਾ ਕਰਦੇ ਆਂ ਐਂਡ। ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।